ਕੱਲ ਇੱਕ ਰਾਤ ਮਾਨੋਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਸਾਨੂੰ ਅੱਜ ਹਸਪੀਟਲ ਤੋਂ ਇਨਫੀਮੇਸ਼ਨ ਆਈ ਹੈ ਇਹਦੇ ਚ ਇਹ ਐਕਸੀਡੈਂਟ ਗੁਰਮukh ਸਿੰਘ son of ਸਕੰਦਰ ਸਿੰਘ ਇਹਦੀ ਏਜ ਹੈਗੀ 21 ਸਾਲ ਤੇ ਇਹਦੀ ਵਾਈਫ ਸੀ ਅਮਨਦੀਪ कौर wife of ਗੁਰਮukh ਸਿੰਘ ਦੋਵਾਂ ਦੀ ਉਮਰ 21 ਸਾਲ ਸੀ ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ ਹਾਲਸਾ ਕਿਤਾ ਬੱਪਰੇ ਹੈ ਇਹ ਹਾਸਾ ਭਾਜੀ ਦਾ ਵੀ ਦੋ ਬਿਆਨ ਲਿਖਾਇਆ ਮੈਂ ਲੜਕੇ ਦਾ ਜੋ ਬਿਆਨ ਆਊਗਾ ਉਹ ਸਾਊਥੋਂ ਤੋਂ ਪਤਾ ਲੱਗੂਗਾ ਵੀ ਕਿੰਨੇ ਵਜੇ ਸਰ ਤਰਫੋਂ ਆ ਰਹੇ ਸੀ ਇਹ ਮਾਨੂਪੁਰ ਸਾਈਡ ਤੋਂ ਬਲਾੜੇੋਂ ਆ ਰਹੇ ਸੀ ਕਿੰਨੇ ਵਜੇ ਦਾ ਸਮਾਂ ਸਰ ਪਤਾ ਲੱਗਾ ਜੀ ਇਹ ਗੱਲ ਕੋਈ 9 ਵਜੇ ਦਾ ਸਮਾਂ ਹੈ ਜੀ ਕੀ ਫਿਰ ਇਹਦੇ ਵਿੱਚ ਕਿਹਦੀ ਕਿਹਦੀ ਮੌਤ ਹੋਈ ਹੈ ਕੋਲ ਜੱਫੀ ਦਾ ਸਾਨੂੰ ਜੋ ਇੰਟੀਮੀਸ਼ਨ ਆਈ ਹੈ ਜੋ ਲੜਕੀ ਹੈ ਅਮਨਦੀਪ ਕੌਰ ਇਹਦੀ ਮੌਤ ਹੋ ਗਈ ਲੜਕਾ ਜੇਰੇ ਇਲਾਜ ਹੈ ਚੰਡੀਗੜ੍ਹ ਸੈਕਟਰ 32 ਉਰੇ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ ਕੰਮ ਦੀ ਕਾਰਵਾਈ ਕੀਤੀ ਜਾਊ। ਇਹ ਬੱਜੀ ਕੀ ਦੇ ਵਿੱਚ ਨਹੀਂ ਪਤਾ ਲੱਗੂ। ਜੋ ਮਾ ਮੌਕੇ ਤੋਂ ਪਤਾ ਲੱਗੇ ਦਫਤਰ ਦੇ ਵਿੱਚ ਬੱਜੀ